ਹਾਂਜੀ, YouTube ਤੇ Facebook family ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਗਿਆਰਾਂ ਵਜੇ ਵਾਲੀ। ਤੇ ਅਸੀਂ ਅਜੇ ਰੋਟੀਆਂ ਖਾਣੀਆਂ ਐ। ਮੈਂ ਕੱਟੀ ਜਾਂਦੀ ਹਾਂ ਪਿਆਜ਼ ਤੇ ਮੈਂ ਲੱਗੀ ਹਾਂ ਸਬਜ਼ੀ ਨੂੰ ਤੜਕਾ ਲਾਉਣ। ਤੇ ਅਸੀਂ ਕਰਨੀ ਸੀ ਅੱਜ ਸਪਰੇਅ ਭਿੰਡੀਆਂ ਤੇ, ਤੇ ਮੈਂ ਤੋੜ ਲਈਆਂ, ਅੱਠ ਦਸ ਲੱਗੀਆਂ ਸੀ। ਮੈਂ ਤੇ ਜਗਮੀਤ ਨੇ ਖਾਣੀ ਆ ਰੋਟੀ ਤੇ ਸਾਡਾ ਸਰ ਜੂਗਾ ਮਾਂ ਪੁੱਤਾਂ ਦਾ। ਤੇ ਜੇ ਵੀਡੀਓ ਨਹੀਂ ਚੰਗੀ ਲੱਗਦੀ ਹੁੰਦੀ ਤਾਂ ਨਾ ਦੇਖਿਆ ਕਰੋ। ਨਾਲੇ ਤਾਂ ਮੈਨੂੰ ਤੁਸੀਂ ਕਰਦੇ ਆ ਫੋਲੋ ਤੇ ਨਾਲੇ ਤੁਸੀਂ ਗਲਤ ਕਮੈਂਟ ਵੀ ਲਿਖ ਜਾਂਦੇ ਆ। ਤੇ ਇੱਥੋਂ ਸੋਚ ਕੇ ਦੇਖਿਆ ਕਰੋ, ਮਾੜੀ ਜਿਹੀ ਸੋਚ, ਠੀਕ ਆ। ਤੇ ਆ ਜਿਹੜਾ ਵਾਰ-ਵਾਰ ਕਮੈਂਟ ਕਰਦੇ ਆ ਨਾ ਤੁਸੀਂ ਵੀ ਮੰਗਤੀ ਨਾ ਬਣ, ਮਿਹਨਤ ਕਰ, ਮੰਗਤੀ ਨਾ ਬਣ, ਮਿਹਨਤ ਕਰ। ਮੈਨੂੰ ਅਠਾਰਾਂ ਸਾਲ ਹੋ ਗਏ ਆ ਦਿਹਾੜੀਆਂ ਕਰਦੀ ਨੂੰ, ਠੀਕ ਆ। ਹੁਣ ਮੇਰੇ 'ਚ ਹਿੰਮਤ ਹੈ ਨਹੀਂ ਗੀ ਦਿਹਾੜੀਆਂ ਕਰਨ ਦੀ, ਤੇ ਪਰ ਕੋਸ਼ਿਸ਼ ਮੈਂ ਹਜੇ ਵੀ ਜਾਰੀ ਰੱਖੀ ਹੋਈ ਆ। ਮੈਂ ਕੋਈ ਕੰਮਕਾਰ ਚਲਾਉਣ ਨੂੰ ਫਿਰਦੀ ਆ ਤੇ ਪਰਮਾਤਮਾ ਸੁੱਖ ਰੱਖੇ ਸੱਚੇ ਪਾਤਸ਼ਾਹ, ਕਿਸੇ ਪਾਸਿਓਂ ਲੋਨ ਮਿਲ ਜੇ ਮੈਨੂੰ। ਬਸ ਤੁਸੀਂ ਐਂ ਅਰਦਾਸ ਕਰਿਆ ਕਰੋ ਵੀ ਰੱਬ ਮੈਨੂੰ ਕਰਜ਼ਾਈ ਕਰ ਦੇਵੇ ਤੇ ਫਿਰ ਮੈਂ ਕਮਾਉਣ ਜੋਗੀ ਹੋ ਜਾਊਂਗੀ, ਠੀਕ ਆ। ਤੁਹਾਡੀ ਤੁਹਾਡੀ ਔਕਾਤ ਇੰਨੀ ਕੁ ਹੈ ਵੀ ਤੁਸੀਂ ਕਿਸੇ ਨੂੰ ਗਲਤ ਲਿਖ ਸਕਦੇ ਆ, ਤੂੰ ਮੰਗਤਾ ਹੈ, ਤੂੰ ਪਚਾਦਾ। ਚਲੋ ਮੰਗਤੇ ਵੀ ਰੱਬ ਦੇ ਬੰਦੇ ਹੀ ਹੁੰਦੇ ਆ, ਮੰਗਤੇ ਵੀ ਰੱਬ ਕਿਸੇ ਕਿਸੇ ਨੂੰ ਬਣਾਉਂਦਾ, ਠੀਕ ਆ। ਤੇ ਤੁਸੀਂ ਐਂ ਰੱਬ ਅੱਗੇ ਅਰਦਾਸ ਕਰਿਆ ਕਰੋ ਵੀ ਮੈਂ ਵੀ ਕਿਸੇ ਨੂੰ ਦਾਨ ਕਰਨ ਜੋਗੀ ਹੋ ਜਾਂ ਤੇ ਕਿਸੇ ਤੋਂ ਮੰਗਾਂ ਨਾ। ਵੈਸੇ ਮੈਂ ਰੱਬ ਤੋਂ ਬਿਨਾਂ ਕਿਸੇ ਤੋਂ ਨਹੀਂ ਮੰਗਦੀ ਗੀ, ਤੇ ਜੇ ਕੋਈ ਕਿਸੇ ਦੇ ਨਾਲ ਖੜਦਾ ਤਾਂ ਉਹਦੇ ਵਿੱਚ ਵੀ ਰੱਬ ਵਸਦਾ, ਠੀਕ ਆ। ਜਿਹਦੇ 'ਚ ਰੱਬ ਵਸਦਾ ਉਹੀ ਇਨਸਾਨ ਖੜਦਾ।